ਦੇਖੋ, ਬਿਲਕੁਲ ਸੁੱਤਾ ਪਿਆ ਇੰਜਣ ਆ ਬਾਈ, ਬਿਲਕੁਲ ਬਿਲਕੁਲ ਸੁੱਤਾ ਪਿਆ। ਨਾਲੇ ਇੱਕ ਗੱਲ ਹੋਰ ਕਰਾਂ ਬਾਈ, ਇੰਜਣ ਤੁਸੀਂ ਜਿਵੇਂ ਦੇਖ ਰਹੇ ਹੋ ਨਾ, ਇਹ ਕਿਸੇ ਪਾਸੋਂ ਕੋਈ ਬੂੰਦ ਵੀ ਹੈ ਨਹੀਂ ਬਈ ਹਨਾ, ਕਿਸੇ ਪਾਸੋਂ ਤੇਲ ਦੀ ਡਿਗਰੀ। ਐਪਰਨ ਵਗੈਰਾ ਦਿਖਾਉਣਾ ਜਿਵੇਂ ਤੁਹਾਨੂੰ ਮੈਂ ਸਾਰਾ, ਆ ਚੈੱਕ ਕਰੋ, ਲੱਗੀ ਵੱਜੀ ਕਿਸੇ ਪਾਸੋਂ ਨਹੀਂ ਆ। ਇੱਧਰ ਚੈੱਕ ਕਰ ਲਓ ਬਈ ਹਨਾ, ਬਹੁਤ ਬਹੁਤ ਸੋਹਣੀ ਸਾਫ ਸੁਥਰੀ ਕਾਰ ਪਈ ਆ ਬਈ। ਲੈ ਵੀ ਮਿੱਤਰੋ ਬਈ, ਅੱਜ ਆਪਾਂ ਤੁਹਾਨੂੰ ਇੱਕ ਨਾ ਘਰੇਲੂ ਕਾਰ ਦੇਣ ਜਾ ਰਹੇ। ਅਕਸਰ ਤੁਸੀਂ ਕਹਿੰਦੇ ਹੋ ਬਈ ਹਨਾ ਵੀ ਸਾਨੂੰ ਘਰਾਂ ਦੀਆਂ ਵੀ ਕਾਰਾਂ ਦਿਆ ਕਰੋ। ਅੱਜ ਆਪਾਂ ਤੁਹਾਡੇ ਲਈ ਪੰਜਾਬ ਨੰਬਰ ਦੀ, ਮੋਹਾਲੀ ਨੰਬਰ ਦੀ ਕਾਰ ਲੈ ਕੇ ਆਏਂਗੇ ਤੇ ਇਹ ਕਾਰ ਬਈ ਫੋਰ ਸੇਲ ਆ ਤੁਹਾਡੇ ਵਾਸਤੇ। ਅਗਰ ਤੁਸੀਂ ਇਹ ਕਾਰ ਲੈਣੀ ਚਾਹੁੰਦੇ ਹੋ, ਖਰੀਦਣੀ ਚਾਹੁੰਦੇ ਹੋ ਘਰੇ ਰੱਖਣ ਵਾਸਤੇ, ਤਾਂ ਆਹ ਕਾਰ ਤੁਸੀਂ ਲਿਜਾ ਸਕਦੇ ਹੋ। ਮੇਨ ਵੱਡੀ ਗੱਲ ਹੈ ਪੈਟਰੋਲ ਤੇ ਆ ਔਰ ਐਵਰੇਜ ਲਗਭਗ 20 ਤੋਂ 22 ਦੇ ਵਿੱਚ ਐਵਰੇਜ ਤੁਹਾਨੂੰ ਇਹ ਕਾਰ ਦੇ ਦਿੰਦੀ ਆ ਬਈ ਹਨਾ। ਜਿਹੜੀ ਇਹ ਕਾਰ ਖੜੀ ਆ ਬਈ, ਇਹ ਨਾਭੇ ਦੇ ਬਿਲਕੁਲ ਲਵੇ ਖੜੀ ਆ ਬਈ ਹਨਾ, ਲਵੇ ਪਿੰਡ ਆ। ਤੁਹਾਨੂੰ ਮੈਂ ਸਾਰਾ ਕੁਝ ਦੱਸੂਗਾ ਤੇ ਬਾਈ ਨਾਲ ਵੀ ਮਿਲਾਉਂਗਾ ਵੀ ਪਿੰਡ ਕਿਹੜੇ 'ਚ ਕਾਰ ਖੜੀ ਹੈ। ਤੇ ਤੁਸੀਂ ਪਹਿਲਾਂ ਕਾਰ ਚੈੱਕ ਕਰ ਲਓ ਬਈ ਹਨਾ, ਕਾਰ ਦੀ ਕੰਡੀਸ਼ਨ। ਬਾਈ ਨੂੰ ਕਹਿਣਾ ਇੱਕ ਵਾਰ ਆਲੇ ਦੁਆਲੇ ਕਾਰ ਦਿਖਾ ਦੂਗਾ, ਤੁਸੀਂ ਕਾਰ ਦੇਖ ਲਿਓ ਵੀਡੀਓ 'ਚ। ਤੇ ਬਾਈ ਨਾਲ ਵੀ ਮੈਂ ਤੁਹਾਡੀ ਗੱਲ ਕਰਵਾਉਣਾ, ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ, ਕੀ ਹਾਲ ਚਾਲ ਹੈ ਜੀ?
ਵਧੀਆ ਵੀਰ ਜੀ।
ਠੀਕ ਠਾਕ ਹੋ ਵੀਰੇ?
ਹਾਂਜੀ ਹਾਂ।
ਵੀਰੇ, ਆਪਣਾ ਪਿੰਡ ਕਿਹੜਾ ਹੈਗਾ?
ਵੀਰੇ, ਨਾਭਾ ਪਟਿਆਲਾ ਰੋਡ ਤੇ ਪਿੰਡ ਆਪਣਾ ਘਮਰੌਦਾ ਜੀ।
ਹਾਂਜੀ ਹਾਂਜੀ, ਠੀਕ ਹੈ ਵੀਰੇ।
ਹਾਂਜੀ।
ਤੇ ਇਹ ਕਾਰ ਆਪਣੇ ਤੁਹਾਡੇ ਲਈ ਘਰੇ ਤੁਸੀਂ ਚਲਾ ਰਹੇ ਹੋ ਬਾਈ ਹਨਾ, ਕਿੰਨੇ ਟਾਈਮ ਤੋਂ ਕਾਰ ਚਲਾ ਰਹੇ ਹੋ ਇਹ?
ਇਹ 1.5 ਸਾਲ ਤੋਂ ਚਲਾ ਰਹੇ ਹਾਂ ਵੀਰੇ।
1.5 ਸਾਲ ਤੋਂ, ਠੀਕ ਹੈ ਵੀਰੇ।
ਹਾਂਜੀ, ਤੇ ਉਸ ਤੋਂ ਪਹਿਲਾਂ ਆਪਣੇ ਲਈ ਫਿਗੋ ਸੀ ਤੇ ਉਹ ਵੀ ਆਪਣਾ ਕਨੈਕਟ ਹੋਇਆ ਵੀਰੇ, ਆਪਾਂ ਤੁਹਾਡੇ ਥਰੂ ਵੇਚੀ ਸੀ, ਆਪਣੀ ਗੱਲ ਹੋਈ ਸੀ।
ਹਾਂਜੀ ਹਾਂਜੀ, ਠੀਕ ਹੈ ਵੀਰੇ। ਹੂੰ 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 ਅੱਛਾ, ਹੁਣ ਇਹ ਕਾਰ ਲਈ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਹਾਂਜੀ। ਇਹ ਮੇਰੇ ਖਿਆਲ ਵੀਰੇ 1.5 ਸਾਲ ਹੋ ਗਿਆ ਜੀ ਆਪਣੇ।
1.5 ਸਾਲ ਹੋ ਗਿਆ, ਠੀਕ ਹੈ।
ਹਾਂਜੀ ਹਾਂਜੀ।
ਹੁਣ ਇਹ ਕਾਰ ਕਿਵੇਂ, ਕਿਹਦੇ ਨਾਮ ਤੇ ਇਹ ਕਾਰ?
ਆਪਣੇ ਨਾਮ ਤੇ ਆ ਵੀਰੇ, ਖੁਦ ਦੇ ਨਾਮ ਤੇ।
ਠੀਕ ਹੈ ਵੀਰੇ, ਉਹ ਤੁਹਾਡੇ ਨਾਮ ਤੇ ਆ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲੈ ਵੀ ਹੈ ਨਾ, ਪਹਿਲਾਂ ਬਾਈ ਹੋਰਾਂ ਲਵੇ, ਮੈਨੂੰ ਖੈਰ ਮੇਰੇ ਖਿਆਲ 'ਚ ਨਹੀਂ ਹੈਗਾ ਬਾਈ ਇਹਨਾਂ ਨੇ ਕਦੋਂ ਆਪਣੇ ਥਰੂ ਫਿਗੋ ਵੇਚੀ ਸੀ। ਅੱਜ ਤੋਂ 2-3 ਸਾਲ ਦੀ ਗੱਲ ਹੈਗੀ, ਉਦੋਂ ਆਪਾਂ ਕੰਮ ਸਟਾਰਟ ਕਰਿਆ ਸੀ, ਬਾਈ ਹੋਰਾਂ ਨੇ ਵੀਡੀਓ ਭੇਜੀ ਸੀ ਤੇ ਆਪਾਂ ਵੀਡੀਓ ਪਾਈ ਸੀ। ਤੇ ਅੱਜ ਬਾਈ ਹੈ ਨਾ ਫਿਰ ਦੁਬਾਰਾ ਬਾਈ ਨੇ ਆਪਾਂ ਤੱਕ ਅਪਰੋਚ ਕਰੀ ਹੈ ਤੇ ਆਹ ਕਾਰ ਬਾਈ ਕਹਿੰਦਾ ਵੇਚਣੀ। ਬਈ ਇਹ ਕਾਰ ਵੇਚ ਕਿਉਂ ਰਿਹਾ ਵੈਸੇ? ਕਾਰ ਵਧੀਆ ਐਵਰੇਜ ਵਧੀਆ ਦਿੰਦੀ ਆ।
ਵੀਰੇ, ਆਪਾਂ ਨੇ ਨਾ ਕ੍ਰਿਸਟਾ ਬੁੱਕ ਕਰਾਈ ਹੋਈ ਆ, ਥੋੜ੍ਹਾ ਉੱਧਰ ਪੈ ਰਿਹਾ ਫਰਕ, ਤਾਂ ਕਰਕੇ ਆਪਾਂ ਵੇਚ ਲਿਆ, ਨਹੀਂ ਤਾਂ ਕੋਈ ਮੋਟਿਵ ਵੇਚਣ ਦਾ ਹੈ ਨਹੀਂ।
ਠੀਕ ਹੈ,
ਵਧੀਆ ਆਪਾਂ ਲਾਈ ਲੂਏ ਪਵਾ ਕੇ ਐਨ ਵਧੀਆ ਰੱਖੀ ਹੋਈ ਆ।
ਠੀਕ ਹੈ ਵੀਰੇ। ਹੂੰ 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 ਲੈ ਵੀ ਬਾਈ ਹੈ ਨਾ, ਜਿਵੇਂ ਤੁਸੀਂ ਕਾਰ ਦੇਖ ਸਕਦੇ ਹੋ, ਚੈੱਕ ਕਰ ਲਿਓ ਤੁਸੀਂ ਬਾਈ ਹੈ ਨਾ, ਜਿਵੇਂ ਫੋਗ ਲੈਂਪ ਵੀ ਪਾਏ ਹੋਏ ਨੇ, ਇਹ ਟਰਾਈ ਕਲਰ ਦੇ ਫੋਗ ਲੈਂਪ ਪਾਏ ਹੋਏ ਨੇ ਬਾਈ ਹਨਾ।
ਹਾਂਜੀ। ਪ੍ਰੋਜੈਕਟਰ ਵਾਲੇ ਨੇ ਵੀਰੇ ਇਹ।
ਠੀਕ ਹੈ ਵੀਰੇ।
ਹਾਂਜੀ
ਲਈ ਫੋਗ ਲੈਂਪ ਵਗੈਰਾ ਵਧੀਆ ਪਾਏ ਹੋਏ ਨੇ ਕਾਰ ਨੂੰ ਤੇ ਲੋਕਲ ਨੰਬਰ ਆ। ਮੇਨ ਗੱਲ ਬਾਈ ਹਨਾ, 15 ਮਿੰਟਾਂ 'ਚ ਆਪਾਂ ਕਹਿੰਦੇ ਵੀ ਤੁਹਾਡੇ ਨਾਂ ਦੀ ਫਾਈਲ ਭਰ ਕੇ ਨਾਮ ਕਰਾਉਣ ਨੂੰ ਦਿੱਤੀ ਜਾਊਗੀ। ਲਗਭਗ ਮੈਂ ਕਹਿੰਦਾ ਵੀ 5-7 ਦਿਨਾਂ 'ਚ ਨਾਮ ਹੋ ਜਾਂਦੀ ਕਾਰ ਇਹ।
ਹਾਂਜੀ ਹਾਂ।
ਤੇ ਮੈਂ ਤੁਹਾਨੂੰ ਕਾਰ ਦਿਖਾ ਬਾਈ, ਇਹ ਓਰੀਜਨਲ ਕਿੰਨੀ ਕੁ ਕਾਰ?
ਸਾਰੀ ਓਰੀਜਨਲ ਆ ਵੀਰੇ, ਕੋਈ ਇੱਕ ਪੀਸ ਵੀ ਪੇਂਟ ਦਿਖਾ ਦੇ, ਆਪਾਂ ਖੜੇ ਆ।
ਠੀਕ ਹੈ ਵੀਰੇ, ਬੰਪਰ ਟੂ ਬੰਪਰ।
ਹਾਂਜੀ ਹਾਂਜੀ, ਬੰਪਰ ਟੂ ਬੰਪਰ। ਅੱਜ ਤੱਕ ਇਹਦਾ ਇੰਸ਼ੋਰ ਵੀ ਖੁੱਲਿਆ ਨਹੀਂ ਹੈਗਾ, ਉਦਾਂ ਹੀ ਬੰਦ ਪਿਆ ਜਦੋਂ ਦੀ ਏਜੰਸੀ ਚੋਂ ਨਿਕਲੀ ਆ।
ਠੀਕ ਹੈ। ਹੂੰ ਹੂੰ ਲਈ ਬਾਈ ਫੁੱਲ ਇੰਸ਼ੋਰੈਂਸ ਹੈ ਕਾਰ। ਮੈਂ ਕਾਰ ਦਿਖਾਣਾ, ਬਾਈ ਨੂੰ ਕਹਿੰਦਾ ਵੀ ਆਹ ਸਾਈਡ ਚੈੱਕ ਕਰਾਓ ਬਾਈ ਹਨਾ। ਦੇਖੋ, ਇਹਦੀ ਨਾ ਜਿਹੜੀ ਓਰੀਜਨਲ ਹੁੰਦੀ ਹੈ ਗੱਡੀ, ਓਰੀਜਨਲ ਦੀ ਸ਼ਾਈਨਿੰਗ ਹੀ ਅਲੱਗ ਹੁੰਦੀ ਆ। ਇਹ ਇੱਕ ਹੁਣ ਆ ਜਿਵੇਂ ਅਲਾਏ ਦੇਖ ਰਿਹਾ, ਅਲਾਏ 17 ਇੰਚ ਦੇ ਅਲਾਏ ਨੇ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਪਈ ਹੈ। ਖੈਰ ਹੁਣ ਲਗਭਗ 50 ਪੈਸੇ ਟਾਇਰ ਪਏ ਨੇ ਕਾਰ ਦੇ ਬਈ ਹਲੇ ਹਨਾ। ਦੇਖੋ ਓਰੀਜਨਲ ਦੀ ਗੱਲ ਕਰਾਂ, ਮੈਂ ਉਹ ਦਿਖਾਣਾ ਬਾਈ ਨੂੰ, ਕਹਿੰਦਾ ਦਿਖਾ ਦੂਗਾ।
ਲੱਗਿਆ ਤਾਂ ਵੀਰੇ, ਲੱਗਿਆ ਸਕ੍ਰੈਚ ਹੈ।
ਆਹ ਚੈੱਕ ਕਰੋ ਬਈ, ਜਿਹੜੇ ਸਕ੍ਰੈਚ ਨੇ ਓਰੀਜਨਲ ਹੀ ਨੇ ਬਈ ਹਨਾ। ਤੁਸੀਂ ਜਿਹੜੇ ਵੀ ਅਗਰ ਰੀਪੇਂਟ ਕਰਾਉਣਾ ਬਈ, ਤੁਸੀਂ ਆਪ ਖੁਦ ਕਰਾਉਣਾ ਜਿਹੜਾ ਰੀਪੇਂਟ ਕਰਵਾਉਣਾ ਬਈ ਹਨਾ। ਆ VVT ਦੀ ਵੈਜਿੰਗ ਹੈ ਪੈਟਰੋਲ ਦੀ ਬਈ ਹਨਾ, ਇੱਥੋਂ ਪਤਾ ਲੱਗ ਜਾਂਦਾ ਆ ਸਾਰੀ ਕਾਰ। ਇੱਕ ਮੈਂ ਗੱਲ ਕਰਾਂ, ਜਿਵੇਂ ਨਾ ਘਰੇ ਕਾਰ ਰੱਖੀ ਹੁੰਦੀ ਹੈਗੀ, ਉਹਦੀ ਕੰਡੀਸ਼ਨ ਜਿੱਦਾਂ ਦੀ ਹੁੰਦੀ ਹੈਗੀ, ਜਿਵੇਂ ਅਸੀਂ ਖੁਦ ਪਰਸਨਲ ਵੀ ਕਾਰ ਰੱਖਦੇ ਹਾਂ, ਉਹ ਵੀ ਯਾਰ ਜਿਵੇਂ ਹੈਗੀ ਹੈ ਕਾਰ ਠੀਕ ਹੈ, ਕੰਡੀਸ਼ਨ ਜਿਵੇਂ ਹੈਗੀ ਦੇਖੋ ਤੁਹਾਡੇ ਸਾਹਮਣੇ, ਜਿਹੜਾ ਸਕ੍ਰੈਚ ਹੈਗਾ ਐਜ਼ it ਪਿਆ ਬਈ ਹਨਾ। ਤੇ ਹੁਣ ਆਪਾਂ ਤੁਹਾਨੂੰ ਮੈਂ ਅੰਦਰੋਂ ਦਿਖਾ ਦਾਂ, ਅਗਰ ਕਾਰ ਬਾਈ ਨੂੰ ਕਹਿਣਾ ਦਿਖਾ ਦੂੰਗਾ ਅੰਦਰੋਂ। ਇਹ ਵੇਰੀਐਂਟ ਕਿਹੜਾ ਵੀਰੇ ਕਾਰ ਦਾ?
ਇਹ ZXI ਆ ਵੀਰੇ।
ਅੱਛਾ, ZXI।
ਹਾਂ, ਪੁਸ਼ ਟੂ ਸਟਾਰਟ ਆ ਜਾਂਦੀ ਹੈ।
ਅੱਛਾ, ZXI top model car ਆ ਬਈ ਹਨਾ। ਆ ਚੈੱਕ ਕਰੋ, ਪੁਸ਼ ਬਟਨ ਸਟਾਰਟ ਹੈ। ਤੇ ਕਾਰ ਅਗਰ ਮੈਂ ਚੱਲੀ ਦੀ ਗੱਲ ਕਰਾਂ, ਚੱਲੀ ਕਿੰਨੀ ਕੁ ਵੀਰੇ?
ਇਹ ਵੀਰੇ 1.25 ਚੱਲੀ ਹੋਈ ਆ ਓਰੀਜਨਲ।
1.25 ਲੱਖ ਚੱਲੀ ਹੋਈ ਹੈ ਕਾਰ, 1.25 ਲੱਖ ਚੱਲੀ ਹੋਈ ਹੈ।
ਹਾਂਜੀ
ਸਟੀਅਰਿੰਗ ਉੱਪਰ ਕੰਟਰੋਲ ਮਿਲਦਾ ਬਈ ਆਪਾਂ ਨੂੰ ਇਹਦਾ ਹਨਾ। ਤੇ ਅੰਦਰੋਂ ਚੈੱਕ ਕਰ ਲਓ ਬਈ ਤੁਸੀਂ, ਸਟੀਰੀਓ ਵਗੈਰਾ ਸਾਰਾ, automatic climate control, air bag ਆਉਂਦੇ ਨੇ ਕਾਰ ਦੇ ਵਿੱਚ। ਇਹ ਕੰਡੀਸ਼ਨ ਸੋਹਣੀ ਪਈ ਹੈ ਕਾਰ ਦੀ। ਇਹ ਜਿਹੜੀ ਤੁਸੀਂ ਅੱਗੋਂ ਜਿਵੇਂ ਕਾਰ ਲਈ ਸੀ ਬਈ ਹਨਾ, ਇਹ ਕਾਰ ਤੁਸੀਂ ਕਿਵੇਂ ਘਰੋਂ ਲਈ ਸੀ ਜਾਂ ਕਿਸੇ ਡੀਲਰ ਥਰੂ ਲਈ?
ਹਾਂਜੀ। ਇਹ ਆਪਾਂ ਮੋਹਾਲੀ ਵੀਰੇ ਮੈਡਮ ਸੀ, ਉਹਦੇ ਨਾਮ ਸੀ, ਉਸ ਤੋਂ ਲੈ ਕੇ ਆਏ ਸੀ ਘਰੇਲੂ ਘਰੋਂ।
ਠੀਕ ਹੈ ਵੀਰੇ।
ਹਾਂਜੀ।
ਲੈ ਵੀ ਅੱਗੋਂ ਵੀ ਬਈ ਹਨਾ ਘਰੋਂ ਆਈ ਹੋਈ ਕਾਰ ਅੱਗੇ ਇੱਥੇ ਵੀ ਘਰੇ ਚੱਲ ਰਹੀ ਹੈ ਬਾਈ ਹੋਰਾਂ ਦੇ।
ਉੱਥੇ 40 ਚ ਲੱਗੀ ਹੋਈ ਸੀ ਮੈਡਮ ਚੰਡੀ।
ਠੀਕ ਹੈ ਵੀਰੇ, ਹਸਪਤਾਲ ਚ ਠੀਕ ਹੈ, ਮਤਲਬ ਗੱਲ ਕਰਾਂ।
ਹਾਂਜੀ ਹਾਂਜੀ। ਸਾਰੇ ਉਹ ਦੇਖੋ ਬੈਜਿੰਗ, ਉਹ ਸਾਰੇ ਲੱਗੇ ਪਏ ਨੇ ਉਹਦੇ।
ਠੀਕ ਹੈ।
ਹਾਂਜੀ,
ਹਾਂ, ਆਹ ਸਾਰੇ ਬਈ ਹਨਾ ਜਿਵੇਂ ਆ ਵਿੰਡੋ ਵਗੈਰਾ ਮੈਂ ਸਾਰਾ ਨਾ ਸੀਲਿੰਗ ਵਗੈਰਾ ਸਾਰੀ ਯਾਰ ਨਾਲ ਦੀ ਪਈ ਹੈ ਕੰਪਨੀ ਦੀ। ਆ ਮੈਂ ਤੁਹਾਨੂੰ ਦਿਖਾ ਦਿੰਦਾ, ਬਾਈ ਨੂੰ ਕਹਿਣਾ ਨੇੜੇ ਦਿਖਾਊਗਾ। ਦੇਖੋ ਇਹ ਸਾਰੀ ਜਿਹੜਾ ਸੀਲਿੰਗ ਸੂਲਿੰਗ ਐਨ ਵਧੀਆ ਪਈ ਆ ਯਾਰ। ਤੁਹਾਨੂੰ ਮਤਲਬ ਵੀ ਗੱਲ ਕਰਾਂ ਯਾਰ, ਸਾਫ ਸੁਥਰੀ ਕਾਰ ਹੈ, ਕਲਰ ਵੀ ਬੜਾ ਪਿਆਰਾ ਬਾਈ ਹਨਾ। ਉਹੀ ਗੱਲ ਕਰਾਂ ਵੀ ਕਲਰ ਉਹ ਜਿਵੇਂ ਆਪਾਂ ਕਈ ਵਾਰ ਕਹਿੰਦਾ ਬੰਦਾ ਬਲੂ ਕਲਰ ਆ, ਉਹ ਬਲੂ ਕਲਰ ਨਹੀਂ ਹੈਗਾ ਇਹ ਜਿਹੜਾ ਵੀ ਲੋਕ ਸਮਝਦੇ ਦਿਮਾਗ 'ਚ ਨਾ। ਕਲਰ ਵੀ ਇੱਕ ਇਹਦੇ ਵਿੱਚ ਕ੍ਰਿਸਟਲ ਜਿਹਾ ਹੈਗਾ, ਕ੍ਰਿਸਟਲ ਦੇ ਕਲਰ ਵਿੱਚ ਹੈਗੀ ਆ ਬਈ ਹਨਾ। ਤੇ ਗੋਲਡਨ ਦਾ ਸ਼ੇਡ ਹਲਕਾ ਜਿਹਾ, ਪਤਾ ਨਹੀਂ ਕੀ ਕੁਛ ਬਾਹਲੇ ਕਲਰ ਦੇ ਆਉਂਦੇ ਨੇ ਇਹਦੇ ਵਿੱਚ ਬਈ, ਆਪਾਂ ਸਮਝਾ ਨਹੀਂ ਸਕਦੇ ਬਈ ਹਨਾ।
ਆਪਾਂ ਸਮਝਾ ਨਹੀਂ।
ਬਾਕੀ ਆਰਸੀ ਦੇ ਉੱਪਰ ਦਿੱਤਾ ਆਪਾਂ ਨੂੰ ਬਈ, ਬੈਕ ਸਾਈਡ ਦੇ ਉੱਪਰ ਵੀ ਏਸੀ ਮਿਲੂਗਾ। ਮੈਂ ਦਿਖਾ ਰਿਹਾ ਬਾਈ ਨੂੰ, ਕਹਿੰਦਾ ਦਿਖਾ ਦੂੰਗਾ। ਬੈਕ ਸਾਈਡ ਦੇ ਉੱਪਰ ਵੀ ਆਪਾਂ ਨੂੰ ਏਸੀ ਮਿਲੂਗਾ ਕਾਰ ਦੇ, ਚੈੱਕ ਕਰੋ ਬਈ ਹਨਾ। ਤੇ ਬਾਕੀ ਬਈ ਸਾਰਾ ਏਸੀ ਹੀਟਰ ਵਗੈਰਾ ਸਾਰਾ ਵਰਕਿੰਗ ਹੈ।
ਬਿਲਕੁਲ ਓਕੇ ਆ ਵੀਰੇ, ਜਿੱਥੇ ਮਰਜ਼ੀ ਬੰਦਾ ਦਿਖਾਵੇ ਆਪਾਂ ਤਿਆਰ ਆ।
ਹੂੰ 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 ਬਈ ਇੱਕ ਗੱਲ ਹੈ ਨਾ, ਜਿਹੜੇ ਬੰਦੇ ਨੂੰ ਪਛਾਣ ਅਗਰ ਕਾਰ ਦੀ ਬਈ ਹਨਾ, ਉਹਨੂੰ ਨਹੀਂ ਲੋੜ ਪੈਂਦੀ, ਉਹਨਾਂ ਸੈਲਫ ਮਾਰਨੀ ਹੈ, ਮਾੜਾ ਮੋਟਾ ਏਸੀ ਦੇਖਣਾ, ਇੰਜਨ ਦਾ ਬੋਨਟ ਖੋਲ ਕੇ ਦੇਖਣਾ, ਤੁਹਾਨੂੰ ਪਤਾ ਲੱਗ ਜਾਣਾ। ਲੈ ਮੈਂ ਤੁਹਾਨੂੰ ਹੁਣ ਬੋਨਟ ਖੋਲ ਕੇ ਦਿਖਾ ਦਿੰਦਾ ਬਾਈ। ਤੁਸੀਂ ਫਿਰ ਇਹਨੂੰ ਸਟਾਰਟ ਕਰ ਦਿਓ, ਗੱਡੀ ਨੂੰ ਸਟਾਰਟ ਕਰ ਦਿਓ ਤੇ ਆਪਾਂ ਬਾਈ ਨੂੰ ਦਿਖਾ ਦਿੰਦੇ ਹਾਂ ਸਾਊਂਡ ਕਾਰ ਦਾ ਕਿੱਦਾਂ ਦਾ, ਤੁਹਾਨੂੰ ਪਤਾ ਲੱਗ ਜਾਣਾ ਬਾਈ। ਲੈ ਬਈ ਦੇਖੋ, ਬਿਲਕੁਲ ਸੁੱਤਾ ਪਿਆ ਇੰਜਨ ਬਾਈ, ਬਿਲਕੁਲ ਬਿਲਕੁਲ ਸੁੱਤਾ ਪਿਆ। ਨਾਲੇ ਇੱਕ ਗੱਲ ਹੋਰ ਕਰਾਂ ਬਾਈ, ਇੰਜਨ ਤੁਸੀਂ ਜਿਵੇਂ ਦੇਖ ਰਹੇ ਹੋ ਨਾ, ਇਹ ਕਿਸੇ ਪਾਸੋਂ ਕੋਈ ਬੂੰਦ ਵੀ ਹੈ ਨਹੀਂ ਬਈ ਹਨਾ, ਕਿਸੇ ਪਾਸੋਂ ਤੇਲ ਦੀ ਡਿਗਰੀ। ਐਪਰਨ ਵਗੈਰਾ ਦਿਖਾਉਣਾ ਜਿਵੇਂ ਤੁਹਾਨੂੰ ਮੈਂ ਸਾਰਾ, ਆ ਚੈੱਕ ਕਰੋ, ਲੱਗੀ ਵੱਜੀ ਕਿਸੇ ਪਾਸੋਂ ਨਹੀਂ ਆ। ਇੱਧਰ ਚੈੱਕ ਕਰ ਲਓ ਬਈ ਹਨਾ, ਬਹੁਤ ਬਹੁਤ ਸੋਹਣੀ ਸਾਫ ਸੁਥਰੀ ਕਾਰ ਪਈ ਆ ਬਈ, ਬਿਲਕੁਲ ਸੁੱਤਾ ਇੰਜਣ ਹੈ। ਜੇ ਕਿਸੇ ਨੇ ਬਾਈ ਇਹ ਕਾਰ ਲੈਣੀ ਹੈ, ਹੁਣ ਇਹ ਕਾਰ ਤੁਸੀਂ ਖਰੀਦ ਸਕਦੇ ਹੋਗੇ। ਮੈਂ ਤੁਹਾਨੂੰ ਡਿੱਗੀ ਵੀ ਦਿਖਾਉਣਾ। ਬਾਈ ਕਹਿੰਦਾ ਸੀਗਾ ਵੀ ਬਾਈ ਯਾਰ ਜਿਹੜਾ ਉਹ ਪਈ ਹੈ ਨਾ ਪਿੱਛੇ ਸਟੈਪਣੀ ਪਈ ਆ, ਸਟੈਪਣੀ ਵੀ ਐ ਉਮੀ ਪਈ ਆ ਵੀ ਜਿਵੇਂ ਮੈਨੂੰ ਲੱਗਦਾ ਸ਼ਾਇਦ ਉਹੀ 2017 17 ਮਾਡਲ ਗੱਡੀ ਹੈ ਨਾ ਆਪਣੀ, 17 ਮਾਡਲ ਦੀ ਹੀ ਸਟੈਪਣੀ ਪਈ ਆ ਬਾਈ। ਚੈੱਕ ਕਰੋ ਬਾਈ, ਆ ਦੇਖੋ, ਹਾਂ ਆ 17 ਚੈੱਕ ਕਰੋ, 17 ਮਾਡਲ ਦੀ ਸਟੈਪਣੀ ਉਹ ਪਈ ਆ ਬਾਈ ਹਨਾ।
ਆ ਦੇਖੋ ਵੀਰੇ, ਆ ਏਜੰਸੀ ਦੀਆਂ ਆ ਲੱਗੀਆਂ ਵੀ ਹੁੰਦੀਆਂ ਨੇ।
ਬਾਈ ਬਾਕੀ ਸਾਫ ਸੁਥਰੀ ਕਾਰ ਆ ਬਾਈ, ਵਧੀਆ ਕਾਰ ਆ, ਮਾਡਲ 17, ਦੂਸਰੇ ਨਾਮ ਤੇ ਆ।
ਤੇ 18 ਦੀ ਆਰਸੀ ਹੈ ਜੀ।
ਅੱਛਾ, 17/18, 17/18 ਬਾਈ ਹਨਾ, ਤੇ ਨਿਕਲੀ ਹੋਈ ਆ 18 ਦੇ ਵਿੱਚ।
ਹਾਂਜੀ।
ਪੈਟਰੋਲ ਦੀ ਬਾਈ ਸਰਵਿਸ ਵਗੈਰਾ ਹੋਈ ਹੋਈ ਆ ਹਾਲੇ ਕਿ ਹੋਣ ਵਾਲੀ?
ਹਾਂਜੀ, ਸਰਵਿਸ ਹੋਈ ਪਈ ਆ, ਮੈਂ ਕਹਿੰਦਾ ਵੀਰੇ 3000 ਚੱਲੀ ਆ।
ਅੱਛਾ, ਸਰਵਿਸ ਹੋ ਕੇ ਬਈ 3000 ਕਿਲੋਮੀਟਰ ਕਾਰ ਜਿਹੜੀ ਚੱਲੀ ਹੋਈ ਆ।
ਹਾਂਜੀ।
ਅੱਛਾ, ਹੁਣ ਅਗਰ ਆਪਾਂ ਇਹਦੇ ਹੁਣ ਰੇਟ ਦੀ ਗੱਲ ਕਰੀਏ ਬਾਈ ਹਨਾ, ਤੁਸੀਂ ਡਿਮਾਂਡ ਕਿੰਨੀ ਕਰ ਰਹੇ ਹੋ, ਦੇ ਕਿੰਨੇ ਕੁ ਦੀ ਦਵਾਂਗੇ ਆਪਾਂ?
ਡਿਮਾਂਡ ਤਾਂ ਵੀਰੇ 5.10 ਜਾਂ 5 ਦੀ ਆ ਵੀ, ਲਾਸਟ ਬਿਲਕੁਲ ਲਾਸਟ ਆਪਾਂ 4.80 ਦੀ ਛੱਡ ਦੇਣੀ ਆ।
ਠੀਕ ਹੈ, ਲੈ ਬਾਈ ਇੱਕੋ ਹੀ ਰੇਟ 4,80,000 ਰੁਪਈਆਂ ਦੇ ਵਿੱਚ ਤੁਹਾਨੂੰ ਇਹ ਕਾਰ ਮਿਲ ਜਾਣੀ ਆ।
ਹਾਂਜੀ।
ਅਗਰ ਬਾਈ ਹਨਾ ਬਾਈ ਜੇ ਕਿਸੇ ਨੇ ਘਟਾਉਣਾਗਾ ਤਾਂ 5, 10, 15 ਤੋਂ ਸ਼ੁਰੂ ਕਰ ਲਿਓ, ਅਗਰ ਕਿਸੇ ਨੇ ਲੈਣੀ ਆ ਤਾਂ 4,80,000 ਤੇ ਲੈ ਜਾਓ ਬਾਈ ਹਨਾ। ਲੋਨ ਵਗੈਰਾ ਤੁਹਾਡਾ ਹੋ ਜਾਣਾ ਬਾਈ, ਤੁਸੀਂ ਦੇਖ ਲਿਓ ਬਾਈ ਹਨਾ, ਤਾਂ ਹੋ ਜਾਣੀ ਤੁਹਾਡੀ ਐਡਜਸਟਮੈਂਟ ਲੋਨ ਵਾਲਾ ਤੁਹਾਡੇ ਬੈਂਕ 'ਚ ਗੱਲਬਾਤ ਕਰ ਲਿਓ। ਅਲਾਏ ਕਾਰ ਦੇ ਤੁਹਾਨੂੰ ਨਾਲ ਹੀ ਮਿਲਣਗੇ, ਕੁਝ ਕੱਢਿਆ ਨਹੀਂ ਜਾਣਾ ਹਨਾ। ਤੇ ਕਿਉਂਕਿ ਅਲਾਏ ਦੀ ਗੱਲ ਕਰਾਂ, ਬਿਲਕੁਲ ਨਵੇਂ ਨੇ, 40-45 ਹਜ਼ਾਰ ਰੁਪਏ ਦੇ ਸਮਥਿੰਗ ਟਾਇਰਾਂ ਦੇ ਨਾਲ ਅਲਾਏ ਹੁੰਦੇ ਨੇ ਬਾਈ ਹਨਾ। ਤੇ ਸੋਹਣੀ ਆ ਬਾਈ, ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗਾ। ਜੇ ਕਿਸੇ ਨੂੰ ਇਹ ਕਾਰ ਲੈਣੀ ਹੈ ਤਾਂ ਕਾਰ ਖਰੀਦ ਸਕਦੇ ਹੋ ਬਾਈ। ਨਾਭੇ ਦੇ ਲਵੇ ਪਿੰਡ ਆ ਬਾਈ ਦਾ, ਕਮਰੌਦਾ।
ਹਾਂਜੀ, ਘਬਰਾ।
ਕਮਰੌਦਾ ਪਿੰਡ ਆ, ਘਰੇ ਕਾਰ ਖੜੀ ਆ, ਤੁਸੀਂ ਲੈ ਜਾਓ ਬਾਈ। ਨੰਬਰ ਸਕਰੀਨ ਤੇ ਪਾਇਆ ਹੋਇਆ ਬਾਈ ਦਾ, ਕਾਲ ਜ਼ਰੂਰ ਕਰਿਓ ਬਾਈ ਹਨਾ। ਸਤਿ ਸ਼੍ਰੀ ਅਕਾਲ ਜੀ।